ਹਾਂਜੀ, ਸਤਿ ਸ੍ਰੀ ਅਕਾਲ। ਹੋਰ ਸਾਰੇ ਠੀਕ ਠਾਕ YouTube ਵਾਲੇ? ਅੱਜ ਨਵੇਂ ਟੌਪਿਕ ਤੇ ਨਵੀਂ ਗੱਲ ਲੈ ਕੇ ਆਏ ਆ ਇੱਕ, ਵੀ ਦਿਲ ਨੂੰ ਸਕੂਨ ਕਿਵੇਂ ਮਿਲਦਾ। ਉਹ ਗਾਣਾ ਆਇਆ ਹੋਇਆ ਇੱਕ, ਸ਼ਾਇਦ ਐਮੀ ਵਿਰਕ ਦਾ, ਵੀ ਕਿਤੇ ਹੋਵੇ ਵਧੀਆ ਜਿਹੀ ਥਾਂ, ਵੀ ਦਿਲ ਨੂੰ ਸਕੂਨ ਮਿਲਦਾ ਹੋਵੇ ਜਿੱਥੇ, ਉਹ ਥਾਂ ਲੱਭੀਏ। ਕਿਉਂਕਿ ਦਿਲ ਨੂੰ ਸਕੂਨ ਬਾਈ ਐਦਾਂ ਨਹੀਂ ਮਿਲਦਾ ਹੁੰਦਾ। ਦਿਲ ਨੂੰ ਸਕੂਨ ਮਿਲਣਾ ਨਾ ਜਦੋਂ ਤੁਸੀਂ ਕੋਈ ਚੰਗਾ ਕੰਮ ਕਰਨਾ। ਜਦੋਂ ਚੰਗਾ ਕੰਮ ਕਰੋਗੇ, ਐਟੋਮੈਟਿਕ ਹੀ ਤੁਹਾਡੇ ਦਿਲ ਨੂੰ ਸਕੂਨ ਮਿਲ ਜਾਣਾ ਆਪੇ ਹੀ। ਤੁਹਾਨੂੰ ਮਹਿਸੂਸ ਹੋਊ ਵੀ ਅੱਜ ਮੈਂ ਚੰਗਾ ਕੰਮ ਕੀਤਾ ਤੇ ਕਿਸੇ ਦੀ ਮਦਦ ਕੀਤੀ ਹੈ। ਕੱਲ੍ਹ ਮੈਂ ਸਵੇਰੇ ਗੱਡੀ ਲੈ ਕੇ ਘਰੋਂ ਨਿਕਲਿਆ, ਤਿੰਨ ਦੋ ਤਿੰਨ ਕੁ ਕਿਲੋਮੀਟਰ ਬਾਅਦ ਜਦੋਂ ਆਇਆ ਮੇਨ ਰੋਡ ਤੇ, ਫਿਰੋਜ਼ਪੁਰ ਵਾਲੇ ਰੋਡ ਤੇ ਨਾ ਸਾਈਡ ਤੇ ਇੱਕ ਢੱਠਾ ਢੱਠਾ ਪਿਆ ਬੈਠਾ ਸੀ ਸਾਈਡ ਤੇ। ਮੈਂ ਤਾਂ ਆਖਿਆ ਸ਼ਾਇਦ ਵੀ ਬੈਠੇ ਨੇ, ਗਾਵਾਂ ਗੂਵਾਂ ਵਾਹਵਾ ਬਹਿੰਦੀਆਂ ਨੇ, ਸਾਈਡ ਤੇ ਬੈਠੀਆਂ ਵੀ ਬੈਠਾ ਤਾਈਓ ਵੀ ਕੋਈ ਚੱਕਰ ਨਹੀਂ। ਮੈਂ ਦੂਜੇ ਗੇੜੇ ਇੱਕ ਗੇੜਾ ਲਾ ਕੇ ਦੂਜੇ ਗੇੜੇ ਮੈਂ ਵਾਪਸ ਫੇਰ ਜਦੋਂ ਮੁੜਿਆ ਜਾਵਾਂ, ਉਹ ਉੱਥੇ ਹੀ ਬੈਠਾ। ਫੇਰ ਮੈਂ ਦੇਖਦੇ ਦੇਖਦੇ ਉਹਨੂੰ ਸ਼ਾਮ ਦੇ ਸਾਢੇ ਪੰਜ ਵਜੇ ਤੱਕ ਦੇਖਦਾ ਰਿਹਾ, ਕਿਉਂਕਿ ਜਦੋਂ ਪਹਿਲਾਂ ਪਰੇ ਨੂੰ ਮੂੰਹ ਕਰਕੇ ਬੈਠਾ ਸੀ, ਮੈਨੂੰ ਨਹੀਂ ਪਤਾ ਸੀ ਵੀ ਬੈਠਾ ਕਿਉਂ ਆ ਇਹ। ਜਦੋਂ ਪੰਜ ਪੰਜ ਵਜੇ ਮੇਰੇ ਵੱਲ ਇੱਧਰ ਨੂੰ ਜਦੋਂ ਪੈਟ ਉਹਦਾ ਮੂੰਹ ਕੀਤਾ ਸੀ ਨਾ, ਜਦੋਂ ਮੈਂ ਲੰਘਿਆ ਕੋਲ ਦੀ, ਜਦੋਂ ਮੈਂ ਵੇਖਿਆ ਨਾ ਉਹਦੀ ਲੱਤ ਤੇ ਸੱਟ ਵੱਜੀ ਸੀ, ਉਹ ਤੋਂ ਚੱਲਿਆ ਨਹੀਂ ਜਾਂਦਾ ਸੀ ਉੱਠ ਕੇ। ਉਹ ਸਵੇਰ ਦਾ ਭੁੱਖਾ ਭਾਣਾ ਉੱਥੇ ਹੀ ਬੈਠਾ। ਦੇਖੋ ਕਿੰਨੇ ਰੋਡ ਚੱਲਦਾ ਵੱਡਾ, ਲੋਕ ਲੰਘਦੇ ਕਰਦੇ ਆ, ਪਰ ਜੇ ਉਹਦੀ ਜਗ੍ਹਾ ਕੋਈ ਬੰਦਾ ਪਿਆ ਹੁੰਦਾ ਨਾ, ਤੜਫਦਾ ਹੁੰਦਾ, ਜੇ ਉਹ ਦੱਸਦਾ ਵੀ ਮੈਨੂੰ ਦੁੱਖ ਹੈ, ਤਾਂ ਸਭ ਨੇ ਮਦਦ ਕਰਨੀ ਸੀ। ਕਿਉਂਕਿ ਉਹਦੀ ਮਦਦ ਤਾਂ ਨਹੀਂ ਕੀਤੀ ਕਿਸੇ ਨੇ, ਉਹ ਬੇਜ਼ਬਾਨ ਸੀ, ਤਾਂ ਕਰਕੇ ਕਿਸੇ ਨੇ ਉਹਦੀ ਮਦਦ ਨਹੀਂ ਕੀਤੀ। ਉਹ ਬੈਠਾ ਸੀ, ਨਾ ਉਹਨੂੰ ਪਾਣੀ ਨਾ ਧਾਣੀ, ਨਾ ਕੋਈ ਉਹਨੇ ਕੁਛ ਖਾਧਾ, ਸਵੇਰ ਦਾ ਤੜਫੀ ਜਾਂਦਾ ਸੀ ਪਿਆ। ਪੰਜ ਵਜੇ ਮੈਂ ਇੱਕ ਆਪਦੇ ਜੋ ਦੋਸਤ ਨੂੰ ਫੋਨ ਲਾਇਆ, ਉਹਨੇ ਮੈਨੂੰ ਗਾਹਾਂ ਕਿਸੇ ਦਾ ਨੰਬਰ ਦਿੱਤਾ, ਉਹਨੇ ਗਾਹਾਂ ਨੰਬਰ ਦਿੱਤਾ ਤੇ ਉਹਨੇ ਗਾਹਾਂ ਗਊਸ਼ਾਲਾ ਦਾ ਨੰਬਰ ਦਿੱਤਾ ਮੈਨੂੰ, ਧਾਮ ਦਾ, ਜਿੱਥੋਂ ਐਂਬੂਲੈਂਸ ਲੈ ਕੇ ਜਾਂਦੀ ਇਹਨਾਂ ਨੂੰ। ਫਿਰ ਮੈਂ ਉਹਨਾਂ ਨੂੰ ਫੋਨ ਕੀਤਾ ਕਾਊਂਟਰ 'ਤੇ, ਫਿਰ ਗੱਡੀ ਭੇਜੀ ਉਹਨਾਂ ਨੇ। ਸਾਢੇ ਛੇ ਵਜੇ ਬਾਈ ਜੀ ਉਹ ਉਹਨੂੰ ਲੈ ਕੇ ਗਏ ਨੇ, ਜਾ ਕੇ ਉਹਦੀ ਮਲ੍ਹਮ ਪੱਟੀ ਕੀਤੀ। ਜਦੋਂ ਮੈਂ ਸੋਚਿਆ, ਫਿਰ ਮੇਰੇ ਨਾ ਦਿਲ ਨੂੰ ਸਕੂਨ ਮਿਲ ਗਿਆ। ਮੈਂ ਸੋਚਿਆ, ਮੈਂ ਕਿਹਾ ਬੇ ਬੇਜ਼ਬਾਨ ਦੀ ਮਦਦ ਕਰਨਾ ਸਭ ਤੋਂ ਵੱਡਾ ਪੁੰਨ ਆ, ਕਿਉਂਕਿ ਸ਼ਿਵ ਜੀ ਦੇ ਦਿਨ ਚੱਲਦੇ ਨੇ ਤੇ ਨੰਦੀ ਭਗਵਾਨ ਵੀ ਉਹ ਬੈਲ ਹੈ ਇੱਕ, ਇਸ ਲਈ ਸਕੂਨ।